ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਪੰਜਾਬੀ ਲਿਟਰੇਚਰ ਵਿੱਚ ਵੱਧ ਤੋਂ ਵੱਧ ਨੰਬਰ ਕਿਵੇਂ ਖਿੱਚੀਏ। ਦੇਖੋ, ਜਦੋਂ ਤੁਸੀਂ ਆਪਸ਼ਨ ਚੂਜ਼ ਕਰਦੇ ਆ ਤਾਂ ਇੱਕ ਖਾਸ ਪੈਰਾਮੀਟਰ ਆ ਕਿ ਨੰਬਰ ਵੱਧ ਕਿਹਦੇ ਵਿੱਚ ਆਉਂਦੇ ਆ, ਅਸੀਂ ਕਿਹਦੇ ਵਿੱਚ ਨੰਬਰ ਵੱਧ ਲਿਜਾ ਸਕਦੇ ਆ। ਪਰ ਇਹ ਨੰਬਰ ਵੀ ਲੈਣ ਦਾ ਜੀ ਇੱਕ ਤਰੀਕਾ ਹੁੰਦਾ ਆ। ਤੁਹਾਡੇ ਮਨ 'ਚ ਕੁਐਸਚਨ ਆ ਸਕਦਾ ਵੀ ਸਰ, ਤੁਹਾਡੇ ਕਿੰਨੇ ਨੰਬਰ ਆਏ ਸੀ? ਜੇ ਤੁਹਾਨੂੰ ਇਹ ਗੱਲਾਂ ਪਤਾ ਸੀ ਤਾਂ ਤੁਸੀਂ ਕਿਉਂ ਨਹੀਂ ਨੰਬਰ ਲੈ ਲਏ, ਤੁਸੀਂ ਸਿਲੈਕਟ ਕਿਉਂ ਨਹੀਂ ਹੋ ਗਏ? ਪਹਿਲਾਂ ਤਾਂ ਮੈਂ ਜੀ ਆਪਣੇ ਬਾਰੇ ਹੀ ਗੱਲਾਂ ਦੱਸ ਦੇਵਾਂ। ਦੇਖੋ, ਮੈਂ ਦੋ ਹਜ਼ਾਰ ਦਸ ਦਾ ਮੇਨਸ ਲਿਖ ਰਿਹਾ ਜੀ, ਪੰਜਾਬੀ ਲਿਟਰੇਚਰ ਨਾਲ ਹੀ ਲਿਖਦਾ ਪਿਆ, ਤਾਂ ਮੈਂ ਆਪਣੀ ਮਿਹਨਤ ਨਾਲ ਦੋ ਸੌ ਉਣਤਾਲੀ ਤੱਕ ਨੰਬਰ ਲਏ ਹੋਏ ਆ, ਦੋ ਸੌ ਉਣਤਾਲੀ ਤੱਕ। ਹੁਣ ਜੇ ਮੈਨੂੰ ਟਿਪਸ ਪਤਾ ਹੁੰਦੇ ਜਾਂ ਕਹਿ ਲਓ ਕਿ ਮੈਂ ਕੁਝ ਗਲਤੀਆਂ ਨਾ ਕਰਦਾ, ਹਾਲਾਂਕਿ ਉਹਨੂੰ ਗਲਤੀਆਂ ਨਹੀਂ ਕਵਾਂਗੇ, ਗਲਤੀਆਂ ਨਹੀਂ ਕਵਾਂਗੇ। ਦੇਖੋ, ਦੋ ਹਜ਼ਾਰ ਆਪਣਾ ਬਾਰਾਂ ਤੇਰਾਂ ਤੋਂ ਪਹਿਲਾਂ ਪਹਿਲਾਂ ਨਾ, ਇਹ ਤੇਰਾਂ ਤੋਂ ਪਹਿਲਾਂ ਇਹ ਜਦੋਂ ਆਪਾਂ ਮੇਨਸ ਲਿਖਦੇ ਹੁੰਦੇ ਸੀ, ਤੁਹਾਨੂੰ ਨਾ ਪੰਜ ਪ੍ਰਸ਼ਨ ਤੁਸੀਂ ਕਰਨੇ ਹੁੰਦੇ ਸੀਗੇ, ਤਾਂ ਇੱਕ ਪ੍ਰਸ਼ਨ ਦਾ ਆਨਸਰ ਲਿਖਣ ਲਈ ਤੁਹਾਨੂੰ ਅਨਲਿਮਟਿਡ ਪੇਜਸ ਮਿਲਦੇ ਸੀ। ਤੁਸੀਂ ਆਪਣੀ ਗੱਲ ਕਹਿਣੀ ਆ, ਕਿੰਨੀਆਂ ਵੀ ਸ਼ੀਟਾਂ ਭਰ ਸਕਦੇ ਆ। ਉਸ ਵੇਲੇ ਕੁਝ ਹੋਰ ਅਪਰੋਚ ਸੀ, ਬਾਅਦ ਵਿੱਚ ਕੁਝ ਹੋਰ ਅਪਰੋਚ ਆ ਗਈ। ਤਾਂ ਇਸ ਕਰਕੇ ਗੱਲ ਇਹ ਨਹੀਂ ਹੈਗੀ ਕਿ ਤੁਹਾਨੂੰ ਮੈਟਰ ਆਉਂਦਾ ਆ ਕਿ ਨਹੀਂ ਆਉਂਦਾ, ਜਾਂ ਤੁਸੀਂ ਕਾਬਲ ਆ ਜਾਂ ਤੁਸੀਂ ਨਹੀਂ ਕਾਬਲ। ਗੱਲ ਇਹ ਆ ਕਿ ਐਗਜ਼ਾਮੀਨਰ ਦੀ ਨਾ ਕੁਛ ਆਪਣੀ ਡਿਮਾਂਡ ਆ, ਜਿਹਨੂੰ ਚੈੱਕ ਕਰਨਾ ਨਾ ਪੇਪਰ, ਉਹਦੀ ਇੱਕ ਆਪਣੀ ਡਿਮਾਂਡ ਆ ਜੀ। ਅਤੇ ਉਹ ਡਿਮਾਂਡ ਕਿਤੇ ਯੂ ਪੀ ਐਸ ਸੀ ਨੇ ਲਿਖੀ ਨਹੀਂ ਹੋਈ ਕਲੀਅਰ ਕੱਟ ਵੀ ਇਸ ਤਰ੍ਹਾਂ ਕਰਨਾ ਆ। ਅਤੇ ਐਕਸਪੀਰੀਅੰਸ ਦੇ ਹਿਸਾਬ ਨਾਲ ਕੋਈ ਗੱਲਾਂ ਬਾਹਰ ਆਈਆਂ ਭਾਈ ਵੀ ਜਿਨ੍ਹਾਂ ਨੇ ਇੱਦਾਂ ਇੱਦਾਂ ਕੀਤਾ ਉਹਨਾਂ ਦੇ ਨੰਬਰ ਜ਼ਿਆਦਾ ਆ ਰਹੇ ਆ, ਉਹਨਾਂ ਦੇ ਨੰਬਰ ਜ਼ਿਆਦਾ ਆ ਰਹੇ ਆ। ਅਤੇ ਇਹ ਗੱਲਾਂ ਮੈਂ ਆਪਣੇ ਐਕਸਪੀਰੀਅੰਸ ਤੋਂ ਹੁਣ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਠੀਕ ਹੈ ਜੀ। ਅੱਛਾ, ਇੱਕ ਗੱਲ ਹੋਰ, ਜਦੋਂ ਨਾ ਤੁਸੀਂ ਤਿਆਰੀ ਕਰਦੇ ਆ, ਇੱਕਦਮ ਟਾਰਗੇਟ ਆ ਜਾਂਦਾ ਜੀ ਮਨ ਵਿੱਚ ਕਿ ਤਿੰਨ ਸੌ ਪਲੱਸ ਲੈਣਾ ਜੀ। ਚਲੋ ਚੰਗੀ ਗੱਲ ਆ, ਟਾਰਗੇਟ ਹਾਈ ਹੋਣਾ ਚਾਹੀਦਾ ਆ, ਪਰ ਅਸੀਂ ਰੀਅਲਿਸਟਿਕ ਬਣੀਏ। ਤੁਹਾਡੀ ਇੱਕ ਸਮਝਦਾਰ ਅਪਰੋਚ ਹੋਣੀ ਚਾਹੀਦੀ ਆ ਕਿ ਟੂ ਏਟੀ ਨੰਬਰ ਆ ਜਾਣ, ਟੂ ਸੈਵਨਟੀ ਪਲੱਸ ਤਾਂ ਆਉਣ। ਉਸ ਤੋਂ ਬਾਅਦ ਜੇ ਐਗਜ਼ਾਮੀਨਰ ਨੂੰ ਕੁਛ ਤੁਹਾਡੇ 'ਚ ਗੱਲਾਂ ਵਧੀਆ ਲਿਖੀਆਂ ਜਾਂ ਤੁਸੀਂ ਵਧੀਆ ਕਾਰਗੁਜ਼ਾਰੀ ਕੀਤੀ ਆ ਤਾਂ ਨੰਬਰ ਆਪਣੇ ਆਪ ਆਉਣਗੇ। ਕਹਿਣ ਦਾ ਭਾਵ ਆ ਕਿ ਤੁਸੀਂ ਆਪਣੀ ਮਿਹਨਤ ਕਰਨੀ ਆ, ਕਰਮ ਕਰਨਾ ਆ, ਫਲ ਦੀ ਇੱਛਾ ਮਾਈਂਡ ਵਿੱਚ ਜ਼ਿਆਦਾ ਰੱਖ ਕੇ ਨਹੀਂ ਚੱਲਣੀ। ਜੇ ਫਲ ਦੀ ਇੱਛਾ ਜ਼ਿਆਦਾ ਰੱਖ ਕੇ ਚੱਲੋਗੇ ਨਾ ਤਾਂ ਤੁਸੀਂ ਨਾ ਟੈਨਸ਼ਨ 'ਚ, ਡਿਪਰੈਸ਼ਨ 'ਚ ਆ ਸਕਦੇ ਆ। ਅਤੇ ਜੇ ਤੁਸੀਂ ਕੂਲ ਰਹੋਗੇ, ਨੈਚੁਰਲ ਰੂਪ ਵਿੱਚ ਕੂਲ ਰਹੋਗੇ, ਠੰਡੇ ਦਿਮਾਗ ਨਾਲ ਕੁਛ ਆਨਸਰ ਲਿਖ ਦੋਗੇ, ਉਹਦੇ ਨੰਬਰ ਕਈ ਵਾਰ ਜ਼ਿਆਦਾ ਮਿਲ ਜਾਂਦੇ ਆ, ਠੀਕ ਹੈ। ਆਪਾਂ ਨਾ ਕੁਛ ਕੁਛ ਟਿਪਸ ਦੀ ਗੱਲ ਕਰਦੇ ਹਾਂ, ਕੁਛ ਕੁਛ ਟਿਪਸ ਦੀ ਗੱਲ ਕਰਦੇ ਹਾਂ। ਅੱਛਾ, ਤੁਹਾਨੂੰ ਮੈਂ ਇੱਕ ਹੋਰ ਇੰਟਰਸਟਿੰਗ ਗੱਲ ਦੱਸਦਾ। ਕਈ ਵਾਰ ਟਿਪਸ ਦੱਸੇ ਜਾਂਦੇ ਆ, ਪਰ ਉਸ ਟਿਪਸ ਦੱਸਣ ਦੇ ਬਾਵਜੂਦ ਵੀ ਬੱਚੇ ਸਿਲੈਕਟ ਨਹੀਂ ਹੁੰਦੇ।
ਠੀਕ ਹੈ ਨਾ? ਕਿਉਂਕਿ ਮਿਹਨਤ ਕਰਨੀ ਪੈਣੀ ਹੈ, ਇਕੱਲੇ ਟਿਪਸਾਂ ਨਾਲ ਗੱਲ ਨਹੀਂ ਬਣਨੀ, ਤੁਹਾਨੂੰ ਪੂਰਾ ਸਿਲੇਬਸ ਕਵਰ ਕਰਨਾ ਪੈਣਾ ਆ। ਐਨੀ ਹੋ ਆਪਾਂ ਨਾ ਇੱਕ ਇੱਕ ਕਰਕੇ ਗੱਲ ਚੱਲ ਆਪਣੀ ਕਰਦੇ ਹਾਂ ਜੀ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਕਿ ਤੁਸੀਂ ਜਿਹੜਾ ਆਪਣਾ ਸਿਲੇਬਸ ਆ ਨਾ, ਉਹ ਕਵਰ ਕਰਨਾ ਆ। ਕੀ ਜੀ? ਸਿਲੇਬਸ ਖਤਮ ਕਰਨਾ, ਘੱਟੋ ਘੱਟ ਆਪਣਾ ਪਚਾਸੀ ਕੁ ਪਰਸੈਂਟ ਨਾ ਸਿਲੇਬਸ ਖਤਮ ਕਰਨਾ ਆ। ਸਿਲੇਬਸ ਕਵਰ ਕਰਨਾ ਕਿੰਨਾ ਕਰਨਾ ਜੀ? ਐਟ ਲੀਸਟ ਪਚਾਸੀ ਪਰਸੈਂਟ ਦੇ ਕਰੀਬ। ਮੈਂ ਮੈਂ ਵੀ ਕਾਫੀ ਕਰਵਾਇਆ ਹੋਇਆ ਆ ਅਤੇ ਸਿਰਫ ਸਾਹਿਤਿਆਰਥ ਜਿਹੜੇ ਆਪਣੇ ਆਲੋਚਕ ਆ ਨਾ ਜੀ, ਆਪਣੇ ਸੰਤ ਸਿੰਘ ਸੇਖੋਂ, ਉਹਨਾਂ ਦੀਆਂ ਦੋ ਕਿਤਾਬਾਂ ਹੀ ਮੈਂ ਫਿਲਹਾਲ ਛਡਾਈਆਂ ਆ ਅਤੇ ਬਾਕੀ ਆਲਮੋਸਟ ਅਸੀਂ ਕਾਫੀ ਕਵਰ ਕੀਤਾ ਆ। ਪਚਾਸੀ ਪਰਸੈਂਟ ਦੇ ਕਰੀਬ ਤੁਹਾਡਾ ਸਿਲੇਬਸ ਕਵਰ ਹੋਣਾ ਚਾਹੀਦਾ ਤਾਂ ਕਿ ਤੁਸੀਂ ਐਗਜ਼ਾਮ ਵਿੱਚ ਚੂਜ਼ ਕਰ ਸਕੋ। ਇੱਕ ਜ਼ਮਾਨਾ ਹੁੰਦਾ ਸੀਗਾ ਤੁਸੀਂ ਨਾ ਪੰਜਾਹ ਸੱਠ ਪਰਸੈਂਟ ਸਿਲੇਬਸ ਤਿਆਰ ਕੀਤਾ ਅਤੇ ਪੇਪਰ 'ਚ ਜਾ ਕੇ ਲਿਖ ਦਿਓ। ਹੁਣ ਉਹ ਗੱਲ ਨਹੀਂ ਬਣਦੀ, ਹੁਣ ਤੁਹਾਨੂੰ ਕਾਫੀ ਮੈਟਰ ਤਿਆਰ ਕਰਕੇ ਜਾਣਾ ਪੈਣਾ ਹੈ ਜੀ। ਠੀਕ ਹੈ ਜੀ, ਸਿਲੇਬਸ ਕਵਰ ਕਰਨਾ ਜੀ, ਪਹਿਲੀ ਗੱਲ ਤਾਂ ਇਹੀ ਹੋ ਗਈ। ਦੂਸਰੀ ਗੱਲ ਦੂਸਰੀ ਗੱਲ ਹੈ ਜੀ ਵਿਆਖਿਆ। ਵਿਆਖਿਆ ਨੂੰ ਇਗਨੋਰ ਨਹੀਂ ਕਰਨਾ। ਜੇ ਜ਼ਿਆਦਾ ਨੰਬਰ ਲੈਣੇ ਆ ਤੁਸੀਂ, ਪਹਿਲਾਂ ਹੁੰਦਾ ਸੀਗਾ ਕਿ ਤੁਸੀਂ ਸਿਲੇਬਸ ਕਵ ਕਵਰ ਕਰ ਲਿਆ ਜੀ, ਉਹਦੇ ਵਿੱਚੋਂ ਜ਼ਿਆਦਾ ਨੰਬਰ ਆਉਂਦੇ ਆ ਅਤੇ ਵਿਆਖਿਆ ਵਿੱਚ ਕਿਉਂਕਿ ਮਿਹਨਤ ਜ਼ਿਆਦਾ ਆ, ਕਰੋਸਪੋਂਡਿੰਗਲੀ ਨੰਬਰ ਘੱਟ ਆ, ਇਸ ਲਈ ਬੱਚੇ ਇਹਨੂੰ ਇਗਨੋਰ ਕਰ ਦਿੰਦੇ ਆ। ਪਰ ਜੇ ਤੁਸੀਂ ਜ਼ਿਆਦਾ ਨੰਬਰ ਖਿੱਚਣੇ ਆ ਤਾਂ ਵਿਆਖਿਆ ਨੂੰ ਵੀ ਇਗਨੋਰ ਨਹੀਂ ਕਰਨਾ ਜੀ, ਵਿਆਖਿਆ ਵੀ ਕਰਨੀ ਆ, ਇਸ ਨਾਲ ਤੁਹਾਨੂੰ ਫਾਇਦਾ ਹੀ ਹੋਏਗਾ। ਓਕੇ ਜੀ, ਦੋ ਗੱਲਾਂ ਹੋ ਗਈਆਂ, ਵਿਆਖਿਆ ਹੋ ਗਈ, ਸਿਲੇਬਸ ਕਵਰ ਕੀਤਾ ਤੁਸੀਂ। ਤੀਸਰਾ ਹੈ ਜੀ, ਅਸੀਂ ਨਾ ਪੜ੍ਹ ਲੈਂਦੇ ਹਾਂ, ਸਾਨੂੰ ਸਮਝ ਹੁੰਦੀ ਆ, ਪਰ ਇਹ ਨਹੀਂ ਪਤਾ ਲੱਗਦਾ ਕਿ ਪੇਪਰ 'ਚ ਲਿਖਣਾ ਕੀ ਆ। ਇਸ ਲਈ ਆਨਸਰ ਰਾਈਟਿੰਗ ਜ਼ਰੂਰ ਕਰਨੀ ਹੈ ਜੀ, ਆਨਸਰ ਰਾਈਟਿੰਗ ਜ਼ਰੂਰ ਕਰਨੀ ਆ। ਹੁਣ ਨਾ ਆਨਸਰ ਰਾਈਟਿੰਗ ਤੋਂ ਬੱਚੇ ਬੜੇ ਭੱਜਦੇ ਆ, ਆਨਸਰ ਰਾਈਟਿੰਗ ਤੋਂ ਬੱਚੇ ਭੱਜਦੇ ਆ। ਉਹ ਕੀ ਕਰਦੇ ਆ ਕਿ ਪਰਪੱਕਤਾ ਦੇ ਚੱਕਰ ਵਿੱਚ ਨਾ ਵੀ ਅਸੀਂ ਬਿਲਕੁਲ ਐਕਸਪਰਟ ਹੋ ਕੇ ਗੱਲ ਕਰਨੀ ਆ। ਨਹੀਂ ਨਹੀਂ, UPSC ਦੀ ਤਿਆਰੀ ਵਿੱਚ ਤੁਸੀਂ ਬਿਲਕੁਲ ਵੀ ਐਕਸਪਰਟ ਨਹੀਂ ਹੋਣਾ। ਗਿਵਨ ਤਿਆਰੀ ਕਰਕੇ ਫਿਰ ਆਪਣੇ ਆਪ 'ਚ ਹਿੰਮਤ ਰੱਖ ਕੇ ਕੁਛ ਨਾ ਕੁਛ ਲਿਖ ਕੇ ਆਉਣਾ ਜੀ। ਹੰਡਰਡ ਪਰਸੈਂਟ ਤਿਆਰੀ ਜੋ ਤੁਸੀਂ ਸਕੂਲ ਕਾਲਜਾਂ ਵਿੱਚ ਕਰਦੇ ਆ, ਉਹ UPSC ਦੀ ਅਪਰੋਚ ਨਹੀਂ ਆ। ਇਸ ਕਰਕੇ ਆਨਸਰ ਰਾਈਟਿੰਗ ਨੂੰ ਸ਼ੁਰੂ ਕਰੋ। ਇਹ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਹੰਡਰਡ ਪਰਸੈਂਟ ਆਨਸਰ ਰਾਈਟਿੰਗ ਕਰਨੀ ਆ, ਸਾਰੇ ਟੌਪਿਕਾਂ ਉੱਤੇ ਤੁਸੀਂ ਆਨਸਰ ਲਿਖਣੇ ਆ। ਤੁਸੀਂ ਕੁਛ ਆਨਸਰ ਜ਼ਰੂਰ ਲਿਖੋ, ਕੁਛ ਆਨਸਰ ਲਿਖੋ, ਉਹਨੂੰ ਆਪਣੇ ਮੈਂਟਰ ਨੂੰ ਚੈੱਕ ਕਰਾਓ ਅਤੇ ਫਿਰ ਆਪਣੀ ਕਮੀਆਂ ਨੂੰ ਸੁਧਾਰੋ, ਤਾਂ ਕਿ ਤੁਹਾਨੂੰ ਘੱਟੋ ਘੱਟ ਆਈਡੀਆ ਤਾਂ ਹੋ ਜਾਏ ਐਗਜ਼ਾਮ 'ਚ ਲਿਖਣਾ ਕੀ ਆ। ਠੀਕ ਹੈ ਨਾ? ਤੁਸੀਂ ਕੁਛ ਆਨਸਰ ਲਿਖੇ ਜੀ, ਫਿਰ ਤੁਸੀਂ ਮੈਂਟਰ ਨੂੰ ਚੈੱਕ ਕਰਾਓਗੇ, ਉਹ ਦੇਖੇਗਾ ਕਿ ਸ਼ੁਰੂਆਤ ਤੁਸੀਂ ਕਿਸ ਤਰ੍ਹਾਂ ਕੀਤੀ ਹੈ ਜੀ, ਇੰਟਰੋਡਕਸ਼ਨ ਸਹੀ ਹੈ ਹੈ ਜੀ, ਬਾਡੀ ਪਾਰਟ ਸਹੀ ਹੈ ਜੀ, ਜੋ ਕੁਐਸਚਨ ਦੀ ਡਿਮਾਂਡ ਆਨਸਰ ਦਿਖਤਾ ਲਿਖਤਾ, ਹਾਂਜੀ ਜੀ, ਇਹ ਵੀ ਸਹੀ ਹੈ ਜੀ। ਫਿਰ ਇੱਕ ਅੱਧੀ ਲਾਈਨ 'ਚ ਕਨਕਲੂਜਨ ਲਿਖਿਆ ਹੈ ਜੀ ਬੱਚੇ ਨੇ, ਲਿਖਿਆ ਜੀ, ਠੀਕ ਹੈ ਜੀ। ਫਿਰ ਬੱਚੇ ਨੂੰ ਕਹਿਣਾ ਕਿ ਬੱਚੇ ਵੀ ਜਿਹੜੇ ਕੰਮ ਦੀਆਂ ਗੱਲਾਂ ਆ ਉਹ ਉਹਨਾਂ ਥੱਲੇ ਅੰਡਰਲਾਈਨ ਵੀ ਪਾ ਦਿਓ ਤਾਂ ਕਿ ਐਗਜ਼ਾਮੀਨਰ ਨੂੰ ਆਸਾਨੀ ਹੋਵੇ। ਦੇਖੋ, ਇਹ ਤੁਸੀਂ ਅਪਰੋਚ ਲੈ ਕੇ ਚੱਲਣੀ ਆ, ਦੋ ਤਿੰਨ ਗੱਲਾਂ ਆਪਣੇ ਮਨ 'ਚ ਰੱਖਣੀਆਂ। ਐਗਜ਼ਾਮੀਨਰ ਨੂੰ ਤੁਹਾਡਾ ਆਨਸਰ ਪੜ੍ਹਨ 'ਚ ਆਸਾਨੀ ਹੋਵੇ, ਅੱਖਰ ਛੋਟੇ ਨਹੀਂ ਲਿਖਣੇ। ਦੂਸਰਾ, ਉਹਨੂੰ ਇਹ ਅਹਿਸਾਸ ਕਰਾਉਣਾ ਕਿ ਮੈਂ ਸਾਰਾ ਆਨਸਰ ਲਿਖੇ ਆ ਜੀ, ਸਾਰੇ ਪ੍ਰਸ਼ਨਾਂ ਦੇ ਆਨਸਰ ਲਿਖੇ ਆ ਅਤੇ ਕੁਐਸਚਨ ਦੇ ਆਨਸਰ ਸਾਰਿਆਂ ਦੇ ਲਿਖਣੇ ਆ, ਤੇ ਜੋ ਜੋ ਉਹਨਾਂ ਦੇ ਥੱਲੇ ਸ਼ੀਟਾਂ ਦਿੱਤੀਆਂ ਉਹ ਸਾਰੀਆਂ ਭਰਨੀਆਂ ਆ ਮੋਟਾ ਮੋਟਾ ਲਿਖ ਕੇ। ਮੈਟਰ ਭਾਵੇਂ ਘੱਟ ਦੇ ਦਿਓ, ਮੋਟਾ ਮੋਟਾ ਲਿਖ ਕੇ ਭਰਨੀਆਂ ਆ ਜੀ ਤੁਸੀਂ ਸ਼ੀਟਾਂ। ਓਕੇ। ਅੱਛਾ, ਤੀਸਰੀ ਗੱਲ ਇੱਕ ਇੰਪੋਰਟੈਂਟ ਬਹੁਤ ਆ ਜੀ, ਉਹ ਹੈ ਕਿ ਕਿ ਸ਼ੁਰੂਆਤ ਦੇ ਇਨੀਸ਼ੀਅਲ ਦੇ ਜਿਹੜੇ ਨਾ ਸ਼ੁਰੂਆਤ ਦੇ ਆ ਨਾ ਦੋ ਪ੍ਰਸ਼ਨ ਆ ਨਾ, ਦੋ ਪ੍ਰਸ਼ਨ ਉਹ ਤੁਸੀਂ ਬਹੁਤ ਸੋਹਣੇ ਲਿਖਣੇ ਆ, ਬਹੁਤ ਵਧੀਆ ਲਿਖਣੇ ਆ। ਇਹ ਇਹ ਮੰਨਿਆ ਜਾਂਦਾ ਆ ਕਿ ਪਹਿਲੇ ਦੋ ਤਿੰਨ ਕੁਐਸਚਨ ਤੋਂ ਹੀ ਐਗਜ਼ਾਮੀਨਰ, ਇਵੈਲੂਏਟਰ ਤੁਹਾਡੇ ਆਨਸਰ ਨੂੰ ਜੱਜ ਕਰ ਲੈਂਦਾ, ਫਿਰ ਉਸ ਹਿਸਾਬ ਨਾਲ ਹੀ ਤੁਹਾਨੂੰ ਅੱਗੇ ਨੰਬਰ ਮਿਲਦੇ ਆ। ਇਸ ਕਰਕੇ ਸ਼ੁਰੂਆਤ ਵਾਲੇ ਜਿਹੜੇ ਦੋ ਪ੍ਰਸ਼ਨ ਆ ਉਹ ਸੋਹਣੇ ਲਿਖਣੇ ਆ, ਆਪਣੀ ਗੱਲ ਚੰਗੀ ਢੰਗ ਨਾਲ ਕਹਿ ਦੇਣੀ ਆ ਅੰਡਰਲਾਈਨ ਕਰਦੇ ਹੋਏ। ਬਾਅਦ ਵਿੱਚ ਸ਼ਾਇਦ ਤੁਹਾਡੇ ਕੋਲ ਟਾਈਮ ਨਾ ਹੋਵੇ, ਤੁਸੀਂ ਅੰਡਰਲਾਈਨ ਭਾਵੇਂ ਨਾ ਕਰ ਪਾਓ, ਪਹਿਲੇ ਦੋ ਤਿੰਨ ਪ੍ਰਸ਼ਨਾਂ ਦੇ ਵਿੱਚ ਅੰਡਰਲਾਈਨ ਜ਼ਰੂਰ ਕਰੋ। ਜਿੰਨੀਆਂ ਸ਼ੀਟਾਂ ਆ ਇੱਕ ਪ੍ਰਸ਼ਨ ਦੀਆਂ, ਦੋ ਜਾਂ ਤਿੰਨ, ਉਹ ਸਾਰੀਆਂ ਭਰੋ ਜੀ ਅਤੇ ਆਪਣੀ ਗੱਲ ਸਹੀ ਢੰਗ ਨਾਲ ਕਹੋ। ਇਹ ਗੱਲ ਜ਼ਰੂਰ ਕਰਨੀ ਆ ਜੀ। ਓਕੇ। ਅੱਛਾ, ਇਹ ਗੱਲਾਂ ਕੁਛ ਹੋ ਗਈਆਂ ਜੀ। ਕਹਿਣ ਦਾ ਭਾਵ ਸਿਲੇਬਸ ਪੜ੍ਹਿਆ ਆ, ਆਨਸਰ ਰਾਈਟਿੰਗ ਕੀਤੀ ਆ, ਗਲਤੀਆਂ ਨਿਖਾਰੀਆਂ ਆ ਅਤੇ ਐਗਜ਼ਾਮੀਨੇਸ਼ਨ ਹਾਲ ਵਿੱਚ ਤੁਸੀਂ ਪੂਰਾ ਪੇਪਰ ਕੰਪਲੀਟ ਕੀਤਾ ਆ, ਇਹ ਵੀ ਗੱਲ ਹੈ ਜੀ। ਪੇਪਰ ਬਹੁਤ ਜ਼ਰੂਰੀ ਆ ਕੰਪਲੀਟ ਕਰਨਾ। ਤੁਹਾਨੂੰ ਚੀਜ਼ਾਂ ਆਉਂਦੀਆਂ ਆ, ਉਹ ਤੁਹਾਡੇ ਕੋਲ ਹੀ ਰਹਿ ਜਾਣੀਆਂ। ਐਂਡ ਵਾਲੀ, ਲਾਸਟ ਵਾਲੀ ਜਦੋਂ ਪੰਜ ਮਿੰਟ ਦੀ ਬੈਲ ਵੱਜਦੀ ਆ ਨਾ ਜੀ, ਤਾਂ ਦਿਲ ਦੀਆਂ ਧੜਕਣਾਂ ਟਕ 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 ਕਰਨ ਲੱਗ ਪੈਂਦੀਆਂ, ਤੁਹਾਡਾ ਮੈਟਰ ਹਾਲੇ ਕਾਫੀ ਪਿਆ ਹੁੰਦਾ ਲਿਖਣ ਦਾ, ਅਤੇ ਉਸ ਤੋਂ ਬਾਅਦ ਇੱਕਦਮ ਪੰਜ ਮਿੰਟ ਬੀਤਦੇ ਆ ਤਾਂ ਤੁਹਾਡੇ ਹੱਥੋਂ ਸ਼ੀਟਾਂ ਖੋਹ ਲਈਆਂ ਜਾਂਦੀਆਂ। ਅਤੇ ਇਸ ਕਰਕੇ ਪੇਪਰ ਨੂੰ ਕੰਪਲੀਟ ਜ਼ਰੂਰ ਕਰਨਾ ਜੀ। ਉੱਥੇ ਉਦਾਹਰਨ ਲੈ ਕੇ ਚੱਲਦੇ ਹਾਂ ਜੀ। ਦੇਖੋ, ਤੁਹਾਡੇ ਸਾਹਮਣੇ ਨਾ ਤੁਹਾਡੇ ਕੋਲ ਦੋ ਕੁ ਮਿੰਟ ਰਹਿ ਗਏ ਆ, ਦੋ ਕੁ ਮਿੰਟ ਰਹਿ ਗਏ ਆ ਅਤੇ ਤੁਸੀਂ ਫਰੀਦ ਜੀ ਦੇ ਫਰੀਦ ਜੀ ਉੱਤੇ ਇੱਕ ਪ੍ਰਸ਼ਨ ਤੁਹਾਡਾ ਪਿਆ, ਮੰਨ ਲਓ ਮੌਤ ਬਾਰੇ ਤੁਸੀਂ ਗੱਲ ਲਿਖਣੀ ਆ, ਮੌਤ ਬਾਰੇ ਉਹਨਾਂ ਦੇ ਵਿਚਾਰ ਲਿਖਣੇ ਆ, ਮੈਂ ਉਦਾਹਰਨ ਦੇ ਰਿਹਾ। ਅਤੇ ਤੁਸੀਂ ਹੋ ਸਕਦਾ ਕਿ ਤੁਹਾਡੇ ਕੋਲ ਇੱਕ ਦੋ ਮਿੰਟ ਪਏ ਆ, ਤੁਸੀਂ ਪੂਰੇ ਦੋ ਪੇਜ ਨਾ ਭਰ ਪਾਓ, ਤਾਂ ਉਸ ਵੇਲੇ ਨਾ ਮਾੜੇ ਜਿਹੇ ਉੱਤੇ ਗੱਲ ਲੈ ਲਿਖ ਕੇ ਘੱਟੋ ਘੱਟ ਖੁੱਲ੍ਹਾ ਖੁੱਲ੍ਹਾ ਲਿਖ ਕੇ ਖੁੱਲ੍ਹਾ ਖੁੱਲ੍ਹਾ ਉਹਨਾਂ ਦੇ ਦੋ ਤਿੰਨ ਕੋਟ ਜ਼ਰੂਰ ਦੇ ਦਿਓ, ਕੌਮੇ ਕੌਮੇ ਜਿਹੇ ਪਾ ਕੇ ਦੋ ਕੁ ਕੋਟ ਲਿਖ ਕੇ ਤੁਸੀਂ ਸ਼ੀਟ ਭਰਤੀ। ਕਹਿਣ ਦਾ ਭਾਵ ਐਗਜ਼ਾਮੀਨੇਸ਼ਨ ਹਾਲ ਵਿੱਚ ਵੀ ਤੁਹਾਨੂੰ ਆਪਣੀ ਟੈਕਟਿਸ ਸਮੇਂ ਦੇ ਹਿਸਾਬ ਨਾਲ ਬਦਲਣੀ ਪੈਣੀ ਆ, ਠੀਕ ਹੈ ਨਾ, ਉਹ ਉੱਥੇ ਫਲੈਕਸੀਬਲ ਹੋਣਾ ਪੈਣਾ ਆ।
ਓਕੇ, ਇਹ ਗੱਲਾਂ ਹੋ ਗਈਆਂ। ਅਤੇ ਬਾਕੀ ਨਾ ਕਈ ਵਾਰ ਤੁਹਾਡਾ ਇੱਕ ਅੱਧਾ ਕੁਐਸਚਨ ਛੁੱਟ ਵੀ ਸਕਦਾ ਆ, ਅਤੇ ਜੇ ਛੁੱਟ ਗਿਆ ਤਾਂ ਉਹਦਾ ਪੈਨਿਕ ਨਹੀਂ ਲੈਣਾ। ਹੁਣ ਤੁਸੀਂ ਮੰਨ ਲਓ ਤਿੰਨ ਸੌ ਪਲੱਸ ਦੀ ਆਸ ਲਾ ਕੇ ਬੈਠੇ ਆ, ਹੁਣ ਤੁਹਾਡਾ ਇੱਕ ਪ੍ਰਸ਼ਨ ਛੁੱਟ ਰਿਹਾ ਆ ਅਤੇ ਤੁਹਾਨੂੰ ਲੱਗਣਾ ਯਾਰ ਜੇ ਇੱਕ ਕੁਐਸਚਨ ਹੀ ਛੁੱਟ ਗਿਆ ਤਾਂ ਮੇਰੇ ਤਿੰਨ ਸੌ ਪਲੱਸ ਆਉਣੇ ਨਹੀਂ। ਇੱਦਾਂ ਜੇ ਤੁਸੀਂ ਮਨ 'ਚ ਸੋਚ ਲਿਆ ਨਾ ਤਾਂ ਤਿੰਨ ਸੌ ਪਲੱਸ ਛੱਡੋ, ਜਿਹੜੇ ਬਾਕੀ ਕੁਐਸਚਨ ਰਹਿ ਗਏ ਆ ਤੁਸੀਂ ਉੱਤੇ ਵੀ ਗੜਬੜ ਘੁਟਾਲਾ ਕੁਛ ਨਾ ਕੁਛ ਕਰ ਹੋ ਜਾਣਾ, ਤੁਹਾਡੇ ਕੋਲ ਕਾਂਚਾ ਮਾਚਾ ਵੱਜ ਜਾਣਾ ਆ ਅਤੇ ਤੁਹਾਡੇ ਨੰਬਰ ਕਾਫੀ ਘੱਟ ਜਾਣੇ ਆ। ਇਸ ਕਰਕੇ ਇਹ ਵੀ ਮਨ 'ਚ ਰੱਖਣਾ ਕੋਈ ਗੱਲ ਨਹੀਂ, it's okay, ਮਤਲਬ ਕੂਲ, ਆਪਣੀ ਆਪਣੇ ਮਨ ਦੀ ਅਡੋਲਤਾ, ਸ਼ਾਂਤੀ ਇਹ ਬਣਾਈ ਰੱਖਣੀ ਆ, ਠੰਡਾ ਦਿਮਾਗ ਰੱਖਣਾ, ਕੂਲ ਹੁੰਦਾ ਆ। ਇੱਕ ਅੱਧਾ ਕੁਐਸਚਨ ਛੁੱਟ ਜਾਂਦਾ ਆ, ਦਿੱਗਜਾਂ ਕੋਲੋਂ ਵੀ ਛੁੱਟ ਜਾਂਦਾ ਆ, ਆਪਾਂ ਛੱਡਣਾ ਨਹੀਂ, ਆਪਾਂ ਛੱਡਣਾ ਨਹੀਂ, ਆਪਾਂ ਪੇਪਰ ਕੰਪਲੀਟ ਕਰਨਾ, ਪਰ ਥੋੜ੍ਹਾ ਬਹੁਤ ਉੱਨੀ ਇੱਕੀ ਹੋਵੇ ਤਾਂ ਘਬਰਾਉਣਾ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅੱਗੇ ਚੱਲੀਏ, ਠੀਕ ਹੈ ਨਾ। ਇਹ ਗੱਲਾਂ ਹੋਈਆਂ। ਅੱਛਾ, ਇਹ ਗੱਲਾਂ ਹੋਈਆਂ ਜੀ। ਹੁਣ ਨਾ ਇੱਕ ਹੋਰ ਗੱਲ ਮੈਂ ਕਹਿਣੀ ਸੀ, ਬੀ ਲੋਇਲ, ਲੋਇਲ, ਆਪਣੇ ਪ੍ਰਤੀ ਨਾ ਲੋਇਲ ਰਹੀਏ, ਵਫਾਦਾਰ ਰਹੀਏ। ਮੈਂ ਤਿੰਨ ਸੌ ਪਲੱਸ ਨੰਬਰ ਲੈ ਲੈਣੇ ਜੀ, ਮੈਂ ਤਾਂ ਪਹਿਲੀ ਅਟੈਂਪਟ 'ਚ ਹੀ ਯੂ ਪੀ ਐਸ ਸੀ ਚੱਕ ਦੇਣਾ ਜੀ। ਇਹ ਗੱਲਾਂ ਨਾ ਬਹੁਤੀਆਂ ਜ਼ਿਆਦਾ ਨਾ ਕਰੀਏ। ਸਾਡਾ ਫਰਜ਼ ਆ ਪੜ੍ਹਨਾ, ਦਿਹਾੜੀ ਦੇ ਘੱਟੋ ਘੱਟ ਛੇ ਸੱਤ ਘੰਟੇ ਪ੍ਰੋਡਕਟਿਵ ਸਟੱਡੀ ਕਰਨੀ ਜੀ, ਆਪਣਾ ਕਰਮ ਕਰਨਾ ਜੀ। ਫਲ ਸਾਡੇ ਹੱਥ ਵਿੱਚ ਨਹੀਂ ਆ, ਫਲ ਸਾਡੇ ਹੱਥ ਵਿੱਚ ਨਹੀਂ, ਇਸ ਲਈ ਬਹੁਤੀਆਂ ਜ਼ਿਆਦਾ ਡੀਂਗਾਂ ਨਹੀਂ ਮਾਰਨੀਆਂ। ਮੈਂ ਵੀ ਕਈ ਕਈ ਇੱਦਾਂ ਦੇ ਬੰਦਿਆਂ ਨੂੰ ਜਾਣਦਾ ਜਿਹੜੇ ਕਹਿੰਦੇ ਮੈਂ ਵੀ ਇੰਨੇ ਨੰਬਰ ਤਾਂ ਮੇਰੇ ਵੱਟ 'ਤੇ ਪਏ ਆ ਅਤੇ ਬਾਅਦ 'ਚ ਕੁਛ ਨਹੀਂ ਨੰਬਰ ਆਉਂਦੇ, ਠੀਕ ਹੈ ਨਾ। ਇਸ ਲਈ ਆਪਣੇ ਆਪ ਨਾਲ ਕੀ ਰਹਿਣਾ ਜੀ, ਲੋਇਲ ਰਹਿਣਾ ਜੀ, ਠੀਕ ਹੈ। ਅਤੇ ਆਨਸਰ ਰਾਈਟਿੰਗ ਦੀ ਮੈਂ ਫਿਰ ਗੱਲ ਕਵਾਂਗਾ ਕਿ ਉਹ ਤੋਂ ਭੱਜਣਾ ਨਹੀਂ, ਉਹ ਤੋਂ ਭੱਜਣਾ ਨਹੀਂ, ਆਨਸਰ ਲਿਖੋ, ਖਰਾਬ ਆਨਸਰ ਲਿਖੋ, ਵਧੀਆ ਆਨਸਰ ਲਿਖੋ, ਦੇਖ ਕੇ ਆਨਸਰ ਲਿਖੋ, ਕੁਛ ਵੀ ਲਿਖੋ ਪਰ ਲਿਖੋ, ਠੀਕ ਹੈ ਨਾ, ਪਰ ਲਿਖੋ। ਉਹ ਜੋ ਤੁਸੀਂ ਲਿਖੋਗੇ ਤੁਹਾਨੂੰ ਉਹ ਗੱਲਾਂ ਯਾਦ ਹੋ ਜਾਣੀਆਂ, ਜੋ ਤੁਹਾਡੇ ਮੈਂਟਰ ਨੇ ਤੁਹਾਡੀ ਗਲਤੀਆਂ ਕੱਢੀਆਂ ਉਹ ਤੁਹਾਨੂੰ ਯਾਦ ਹੋ ਜਾਣੀਆਂ। ਇਸ ਲਈ ਭੱਜੀਏ ਨਾ, ਇਹ ਕੋਈ ਵੀ ਐਕਸਪਰਟ ਨਹੀਂ ਹੁੰਦਾ ਹੰਡਰਡ ਪਰਸੈਂਟ, ਆਪਾਂ ਮੇਨ ਗੱਲਾਂ ਮੋਟੀਆਂ ਮੋਟੀਆਂ ਥੋੜ੍ਹੇ ਥੋੜ੍ਹੇ ਲਿਖਣੀਆਂ ਹੁੰਦੀਆਂ ਐਗਜ਼ਾਮ ਵਿੱਚ, ਇਸ ਕਰਕੇ ਆਨਸਰ ਰਾਈਟਿੰਗ ਜ਼ਰੂਰ ਕਰੀਏ। ਅਤੇ ਬਾਕੀ ਇਹ ਆ ਕਿ ਅਗਦਾ ਜਦੋਂ ਤੁਸੀਂ ਆਨਸਰ ਰਾਈਟਿੰਗ ਕਰੋਗੇ ਉਸ ਲਈ ਮੈਂ ਕੁਛ ਗੱਲਾਂ ਦੱਸਾਂਗਾ ਅਤੇ ਥੋੜ੍ਹੇ ਥੋੜ੍ਹੇ ਉੱਤੋਂ ਉੱਤੋਂ ਗੱਲਾਂ ਕਰ ਲੈਂਦੇ ਹਾਂ ਜੀ ਕਿ ਜਿਸ ਤਰ੍ਹਾਂ ਇੱਕ ਕੁਐਸਚਨ ਦੇ ਜੇ ਦੋ ਪੇਜ ਮਿਲੇ ਆ ਤਾਂ ਉਹ ਦੋਨੋਂ ਪੇਜ ਭਰਨੇ ਆ ਜੀ, ਦੋਨੋਂ ਪੇਜ ਭਰਨੇ ਆ ਜੀ, ਓਕੇ, ਤਾਂ ਕਿ ਐਗਜ਼ਾਮੀਨਰ ਨੂੰ ਲੱਗੇ ਇਹਨਾਂ ਆਨਸਰ ਆਪਣਾ ਲਿਖਿਆ। ਜੇ ਡੇਢ ਸੌ ਵਰਡਸ ਕਹੇ ਆ, ਡੇਢ ਸੌ ਵਰਡਸ ਤੋਂ ਉੱਤੇ ਨਹੀਂ ਜਾਣਾ, ਪਰ ਇਹ ਵੀ ਨਹੀਂ ਕਿ ਤੁਸੀਂ ਡੇਢ ਸੌ ਵਰਡਸ ਹੀ ਲਿਖਣੇ ਆ। ਤੁਸੀਂ ਆਪਣੀ ਗੱਲ ਮੇਨ ਮੇਨ ਗੱਲਾਂ ਮੇਨ ਮੇਨ ਸ਼ਬਦਾਂ 'ਚ ਕਹਿ ਦੇਣੀਆਂ ਜੀ, ਸ਼ਬਦਾਂ ਦੀ ਗਿਣਤੀ ਵੱਲ ਧਿਆਨ ਨਹੀਂ ਦੇਣਾ। ਹਾਂ, ਗਿਣਤੀ ਤੋਂ ਉੱਤੇ ਬਹੁਤ ਜ਼ਿਆਦਾ ਸ਼ਬਦ ਨਹੀਂ ਲਿਖ ਦੇਣੇ, ਇਹਦਾ ਧਿਆਨ ਜ਼ਰੂਰ ਦੇਣਾ, ਠੀਕ। ਸਾਰੀਆਂ ਗੱਲਾਂ ਨਹੀਂ ਲਿਖ ਦੇਣੀਆਂ। ਹੁੰਦਾ ਕੀ ਆ ਕਿ ਬੱਚੇ ਦਾ ਨਾ, ਬੱਚੇ ਨੂੰ ਲੱਗਦਾ ਕਿ ਜੋ ਮੈਨੂੰ ਆਉਂਦਾ ਸਭ ਲਿਖ ਦੇਵਾਂ, ਤਾਂ ਇਸ ਚੱਕਰ 'ਚ ਉਹਦਾ ਨਾ ਪੇਪਰ ਮਿਸ ਹੋ ਜਾਂਦਾ, ਠੀਕ। ਮੋਟਾ ਮੋਟਾ ਲਿਖਣਾ ਜੀ, ਇਹ ਗੱਲ ਆਪਾਂ ਕਰ ਚੁੱਕੇ ਹਾਂ ਜੀ। ਥਿਕ, ਮੋਟਾ ਮੋਟਾ ਲਿਖਣਾ, ਫੁੱਲ ਪੇਜ ਭਰਨੇ, ਕੰਮ ਦੀਆਂ ਗੱਲਾਂ ਨੂੰ ਅੰਡਰਲਾਈਨ ਕਰਨਾ। ਹੁਣ ਨਾ ਇਹ ਗੱਲਾਂ ਆਪਾਂ ਕੀਤੀਆਂ, ਦੇਖੋ ਜੀ, ਦਸ ਬਾਰਾਂ ਮਿੰਟ ਤੱਕ ਗੱਲਾਂ ਕੀਤੀਆਂ। ਹੁਣ ਇਹ ਗੱਲਾਂ ਦੇ ਅੱਗੇ ਇੰਪਲੀਮੈਂਟੇਸ਼ਨ ਵੀ ਕਰਨੀ ਆ, ਕਿਉਂਕਿ ਅਮਲਾਂ ਦੇ ਹੋਣਗੇ ਨਿਬੇੜੇ। ਜੋ ਅਮਲ ਕੀਤੇ ਆ, ਜੋ ਇੰਪਲੀਮੈਂਟ ਕਰਾਂਗੇ, ਉਹਦੇ ਹੀ ਨਿਬੇੜੇ ਹੋਣੇ ਆ। ਇਹ ਗੱਲਾਂ ਤੁਸੀਂ ਯਾਦ ਕਰ ਲਓ ਜੀ, ਮੈਂ ਇੱਦਾਂ ਕਰ ਦੇਣੀ, ਮੈਂ ਉੱਦਾਂ ਕਰ ਦੇਣੀ, ਸੁਪਨੇ ਵਿੱਚ ਨਹੀਂ ਰਹਿਣਾ, ਪ੍ਰੈਕਟਿਸ ਵੀ ਕਰਨੀ ਆ, ਪ੍ਰੈਕਟਿਸ ਕਰਨੀ ਆ ਜੀ। ਪ੍ਰੈਕਟਿਸ ਕਰ ਕਰਕੇ ਗੱਲਾਂ ਪੱਕਦੀਆਂ ਅਤੇ ਬਾਅਦ ਵਿੱਚ ਐਗਜ਼ਾਮੀਨੇਸ਼ਨ ਹਾਲ ਵਿੱਚ ਆਪਣੇ ਆਪ ਫਿਰ ਲਾਗੂ ਵੀ ਹੁੰਦੀਆਂ। ਠੀਕ, ਅਤੇ ਇਹ ਗੱਲਾਂ ਜੀ, ਅਤੇ ਆਪਣੀ ਤਿਆਰੀ ਖਿੱਚ ਲਈਏ। ਆਹ ਭਾਵੇਂ ਤੁਹਾਨੂੰ ਲੱਗੇਗਾ ਕਿ ਅਸੀਂ ਆਹ ਕੁਛ ਸ਼ਬਦ ਲਿਖੇ ਆ, ਪਰ ਇੱਕ ਇੱਕ ਸ਼ਬਦ ਨੂੰ ਜੋ ਇੱਕ ਇੱਕ ਆਹ ਕੰਸੈਪਟ ਨੂੰ ਜਦੋਂ ਅਸੀਂ ਅੰਡਰਲਾਈਨ ਕਰਾਂ, ਇੰਪਲੀਮੈਂਟ ਕਰਾਂਗੇ ਨਾ, ਤਾਂ ਟਾਈਮ ਲੱਗਦਾ ਜੀ। ਠੀਕ ਹੈ, ਇਸ ਕਰਕੇ ਕਮਰ ਕੱਸੇ ਕਰ ਲਓ ਜੀ ਅਤੇ ਮਿਹਨਤ ਵੱਲ ਧਿਆਨ ਦਈਏ। ਇਹ ਕੰਮ ਕਰੂੰਗੇ ਤਾਂ ਨੰਬਰ ਅੱਛੇ ਆਉਣਗੇ, ਡੈਫੀਨੇਟਲੀ ਨੰਬਰ ਅੱਛੇ ਆਉਣਗੇ। ਅਤੇ ਠੀਕ ਹੈ, ਹੋਰ ਕੋਈ ਤੁਹਾਡੇ ਕੋਈ ਸ਼ੰਕਾ ਹੋਏਗੀ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਲੈਣਾ ਜੀ। ਕੁਛ ਹੋਰ ਮੇਰੇ ਦਿਮਾਗ 'ਚ ਮੈਟਰ ਆਇਆ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗਾ। ਅੱਜ ਲਈ ਇੰਨਾ ਹੀ ਰੱਖਦੇ ਹਾਂ ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।